ਪੰਜਾਬ ਅਤੇ ਪੰਜਾਬੀਅਤ ਦਾ ਮਾਣ ਮੰਨੇ ਜਾਂਦੇ ਗਾਇਕ ਕੰਠ ਕਲੇਰ ਇੱਕ ਵਾਰ ਫਿਰ ਧਮਾਲ ਮਚਾਉਣ ਆ ਚੁੱਕੇ ਹਨ। ਕੰਠ ਕਲੇਰ ਇੱਕ ਮਸ਼ਹੂਰ ਪੰਜਾਬੀ ਗਾਇਕ ਹਨ। ਅੱਜ ਉਹ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹਨ। ਗਾਇਕ ਵਿਸ਼ੇਸ਼ ਕਰਕੇ ਦਰਦ ਭਰੇ ਗੀਤ ਗਾਉਣ ਕਰਕੇ ਜਾਣੇ ਜਾਂਦੇ ਹਨ। ਗਾਇਕ ਨੇ ਮਦਨ ਜਲੰਧਰੀ ਦੀ ਮਦਦ ਨਾਲ ਆਪਣਾ ਪਹਿਲਾ ਗੀਤ ਹੁਣ ਤੇਰੀ ਨਿਗਾਹ ਬਦਲ ਗਈ ਰਿਕਾਰਡ ਕਰਵਾਇਆ ਸੀ। ਉਸ ਤੋਂ ਬਾਅਦ ਕੰਠ ਕਲੇਰ ਅੱਜ ਤੱਕ ਕਾਫੀ ਗੀਤ ਗਾ ਚੁੱਕੇ ਹਨ। ਹਾਲ ਹੀ 'ਚ ਗਾਇਕ ਦਾ ਨਵਾਂ ਗੀਤ 'ਧੜਕਣ' ਰਿਲੀਜ਼ ਹੋਇਆ ਹੈ, ਜਿਸ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਖੂਬਸੂਰਤ ਗਾਣੇ ਨੂੰ ਸੰਗੀਤ ਜੱਸੀ ਬਰੋਜ਼ ਅਤੇ ਕਮਲ ਕਲੇਰ ਨੇ ਦਿੱਤਾ ਹੈ। ਸੰਗੀਤਕ ਅਤੇ ਗਾਇਕ ਤਰੋ ਤਾਜ਼ਗੀ ਦਾ ਅਹਿਸਾਸ ਕਰਵਾ ਰਹੇ ਉਕਤ ਗਾਣੇ ਦੇ ਬੋਲ ਦੀਪ ਅਲਾਚੋਰੀਆ ਨੇ ਦਿੱਤੇ ਹਨ। ਇਸ ਗੀਤ ਨੂੰ ਕੰਠ ਕਲੇਰ ਦੇ ਆਫੀਸ਼ੀਅਲ YouTube channel ਤੇ ਰਿਲੀਜ਼ ਕੀਤਾ ਗਿਆ ਹੈ। ਦੱਸ ਦਈਏ ਕਿ ਕੰਠ ਕਲੇਰ ਜਲੰਧਰ ਜ਼ਿਲ੍ਹੇ ਦੇ ਸ਼ਹਿਰ ਨਕੋਦਰ ਦੇ ਰਹਿਣ ਵਾਲੇ ਹਨ। ਉਹਨਾਂ ਦਾ ਅਸਲੀ ਨਾਂ ਹਰਵਿੰਦਰ ਕਲੇਰ ਹੈ, ਪਰ ਉਹਨਾਂ ਨੇ ਆਪਣੇ ਧਾਰਮਿਕ ਗੁਰੂ ਦੇ ਕਹਿਣ ਤੇ ਆਪਣਾ ਨਾਂ ਕੰਠ ਕਲੇਰ ਰੱਖਿਆ ਹੋਇਆ ਹੈ। ਗਾਇਕ ਨੇ ਬਹੁਤ ਸਾਰੇ ਹਿੱਟ ਗੀਤ ਇੰਡਸਟਰੀ ਨੂੰ ਦਿੱਤੇ ਹਨ, ਜਿਨ੍ਹਾਂ 'ਚ ਤੇਰੇ ਬਿਨ ਆਦਤਾਂ, ਤੂੰ ਚੇਤੇ ਆਵੇਂ, ਤੇਰੀ ਅੱਖ ਵੈਰਨੇ, ਹੁਣ ਤੇਰਾ ਨਿਗਾਹ ਬਦਲ ਗਈ, ਤੇਰੀ ਯਾਦ ਸੱਜਣਾ ਆਦਿ ਹੋਰ ਵੀ ਕਈ ਗੀਤ ਸ਼ਾਮਲ ਹਨ।